ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਤੁਹਾਡੇ ਮਨਪਸੰਦ ਦੀ ਆਪਾਂ ਨੀਡਲ ਵਰਕ ਦੇ ਸੂਟ ਲੈ ਕੇ ਆਏ ਤੇ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਇਵੇਂ ਦੇ ਨੀਡਲ ਵਰਕ ਦੇ ਸੂਟ ਜੀ ਆਪਾਂ ਨੂੰ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਮਿਲਣਗੇ। ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਨਵੇਂ ਬਣ ਕੇ ਰੈਡੀ ਹੋ ਕੇ ਆ ਗਏ ਤੇ ਨਵੇਂ ਸਟੱਫ ਦੇ ਨਾਲ ਆਪਾਂ ਤੁਹਾਡੇ ਨਾਲ ਵੀਡੀਓ ਬਣਾਈ ਹੈ ਜੀ। ਸਾਰਾ ਨਵਾਂ ਸਟੱਫ ਹੋਊਗਾ ਆਪਣੇ ਕੋਲੇ ਅਲੱਗ-ਅਲੱਗ ਤਰ੍ਹਾਂ ਦਾ। ਪ੍ਰਾਈਸ ਮੈਂਸ਼ਨ ਕਿਸੇ ਦਾ ਨਹੀਂ ਕੀਤਾ ਤੇ ਇਹ ਤੁਹਾਨੂੰ WhatsApp ਤੇ ਦੱਸਿਆ ਜਾਊਗਾ ਜੀ ਪ੍ਰਾਈਜ਼ ਇਹਦਾ, ਤੇ ਜਲਦੀ ਵਿੱਚ ਨਹੀਂ ਪ੍ਰਾਈਜ਼ ਇਹਦਾ ਮੈਨੂੰ ਡਿਸਕਸ ਹੋਇਆ, ਪ੍ਰਾਈਜ਼ ਆਪਾਂ ਅਰੇਂਜ ਨਹੀਂ ਕੀਤਾ। ਤੇ ਜਿਹੜਾ ਤੁਹਾਨੂੰ ਇਹ ਸੂਟ ਆਪਾਂ ਜਿਹੜੇ ਲਾਏ ਹੋਏ ਆ ਵੀਡੀਓ ਦੇ ਵਿੱਚ, ਤੇ ਸਾਰੇ ਨੀਡਲ ਵਰਕ ਦੇ ਸੂਟ ਹੀ ਹੋਣਗੇ, ਇਹਦੇ ਵਿੱਚ ਮਸ਼ੀਨੀ ਵਰਕ ਕੋਈ ਨਹੀਂ ਹੋਊਗਾ। ਸਾਰੇ ਆਪਾਂ ਵੀਡੀਓ ਦੇ ਵਿੱਚ ਨੀਡਲ ਵਰਕ ਦੇ ਪਾਏ ਹੋਏ ਆ। ਇਹ ਬਾਜੂ ਪੌਂਚੇ ਤੇ ਨੈਕ ਬਣਿਆ ਹੋਇਆ ਜੀ। ਤੁਹਾਨੂੰ ਧਿਆਨ ਨਾਲ ਵੀ ਦਿਖਾਉਂਦੇ ਹਾਂ, ਬਹੁਤ ਫਿਨਿਸ਼ਿੰਗ ਦੇ ਨਾਲ ਜਿਹੜਾ ਕੰਮ ਹੋਇਆ ਵੀ ਨੀਡਲ ਵਰਕ ਦਾ। ਇੱਕ ਤੁਹਾਨੂੰ ਜੀ ਅਸੀਂ ਜ਼ਰੂਰੀ ਸੂਚਨਾ ਦਿੰਦੇ ਹਾਂ ਇਸ ਵਿੱਚ ਵੀਡੀਓ ਦੇ ਵਿੱਚ, ਜੇ ਭੈਣ ਕੋਈ ਨੀਡਲ ਵਰਕ ਜਾਣਦੀ ਹੈ, ਵਧੀਆ ਨੀਡਲ ਵਰਕ ਜਾਣਦੀ ਹੈ ਪੂਰਾ ਹੈ ਨਾ ਓਕੇ, ਤੇ ਉਵੇਂ ਸਾਨੂੰ ਜਿਹੜੀ ਕੋਈ ਭੈਣ ਨੀਡਲ ਵਰਕ ਜਾਣਦੀ ਹੈ ਸਾਡੇ ਨਾਲ ਸੰਪਰਕ ਕਰਨ। ਆਪਣੀ ਸਕਰੀਨ ਤੇ ਨੰਬਰ, ਸ਼ੁਰੂਆਤ ਵਿੱਚ ਸਕਰੀਨ ਤੇ ਨੰਬਰ ਲਾਇਆ ਜੀ 7508680048 ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਆ, ਕੰਟੈਕਟ ਨੰਬਰ ਚੱਲ ਰਿਹਾ ਜੀ। ਤੇ ਜਿਹੜੇ ਆਪਾਂ ਨੀਡਲ ਵਰਕ ਦੇ ਤੁਸੀਂ ਦੇਖ ਰਹੇ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਜੀ ਸਾਰਾ ਹੈ ਨਾ। ਤੇ ਇੱਦੋਂ ਵੀ ਸਾਨੂੰ ਬਹੁਤ ਹੋਰ ਫਿਨਿਸ਼ਿੰਗ ਦੇ ਵਿੱਚ ਚਾਹੀਦਾ ਜੀ, ਇੱਦੋਂ ਸਫਾਈ ਨਾਲ ਕੰਮ ਚਾਹੀਦਾ ਜਿਵੇਂ ਆ ਕੀਤਾ ਹੋਇਆ। ਤੇ ਆਪਣੇ ਕੋਲੇ ਕੁੜੀਆਂ ਘੱਟ ਗਈਆਂ ਜੀ ਹੁਣ ਨੀਡਲ ਵਰਕ ਦੀਆਂ, ਜਿਹੜੀਆਂ ਵਿੱਚ ਕੁੜੀਆਂ ਹੈਗੀਆਂ ਸੀ ਲਾਈਆਂ ਹੋਈਆਂ ਸੀ, ਤੇ ਜਿਹੜਾ ਆਪਾਂ ਪੱਕਾ ਹੈਲਪਰ ਲਾਇਆ ਹੋਇਆ ਸੀ ਤੇ ਉਹ ਵੀ ਆਪਣੇ ਕੋਲੋਂ ਹਟ ਗਿਆ ਜੀ ਹੈ ਨਾ। ਤੇ ਆਪਾਂ ਹੁਣ ਨੀਡਲ ਵਰਕ ਦਾ ਕੋਈ ਐਵੇਂ ਦਾ ਬੰਦਾ ਭਾਲਦੇ ਆ, ਕੋਈ ਵਧੀਆ ਹੋਵੇ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕਰਦਾ ਹੋਵੇ ਹੈ ਨਾ, ਨੀਡਲ ਵਰਕ ਦਾ ਕੋਈ ਆਪਾਂ ਨੂੰ ਭੈਣ ਐਵੇਂ ਦੀ ਮਿਲ ਜੇ। ਤੇ ਜਿਹੜਾ ਆਪਣਾ ਕੰਮ ਤੁਸੀਂ ਦੇਖ ਹੀ ਰਹੇ ਆ, ਆਪਣਾ ਨੀਡਲ ਵਰਕ ਦਾ ਕੰਮ ਜਿਹੜਾ ਹੈਗਾ, ਜਿਹੜਾ ਹੈਂਡ ਵਰਕ ਕੀਤਾ ਹੋਇਆ ਤੇ ਕਿੰਨਾ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ। ਖਾਦੀ ਤੇ ਤੁਸੀਂ ਦੇਖਦੇ ਰਹੇ, ਖਾਦੀ ਦਾ ਸਟੱਫ ਹੈ ਜਿਹੜਾ ਆਪਾਂ ਜਿਹੜਾ ਸੂਟ ਤਿਆਰ ਕੀਤਾ ਜੀ, ਕਿੰਨਾ ਸੋਹਣਾ ਵਰਕ ਹੋਇਆ ਜੀ ਹੈ ਨਾ। ਸਾਡੇ ਕੋਲ ਵੀ ਇਹ ਨਿਊ ਹੀ ਰੱਖਿਆ ਹੋਇਆ ਜਿਹੜਾ ਭੈਣ ਨੇ ਨਿਊ ਰੱਖੀ ਹੋਈ ਹੈ, ਜਿਹੜਾ ਆਪਾਂ ਖਾਦੀ ਤੇ ਆਪਾਂ ਜਿਹੜਾ ਵਰਕ ਕਰਵਾਇਆ ਹੋਇਆ ਤੇ ਕਿੰਨਾ ਸੋਹਣਾ ਤਿਆਰ। ਆਪਾਂ ਜਮਾਂ ਵੀ ਜਿਹੜੀ ਭੈਣ ਆਪਾਂ ਓਕੇ ਭਾਲਦੇ, ਜਿਹਦੇ ਹੱਥ ਵਿੱਚ ਇੰਨੀ ਕਾਰੀਗਰੀ ਸਫਾਈ ਹੋਵੇ, ਉਵੇਂ ਦੀ ਭੈਣ ਚਾਹੀਦੀ ਆਪਾਂ ਨੂੰ। ਨੀਡਲ ਵਰਕ ਦੀ ਆਪਾਂ ਔਨਲਾਈਨ ਕਰਵਾ ਲਿਆ ਕਰਾਂਗੇ। ਦੂਰ ਹੈ ਭੈਣ ਤਾਂ ਆਪਾਂ ਉਹਨੂੰ ਇਕੱਠੇ ਆਪਾਂ ਫੈਬਰਿਕ ਜਿਹੜਾ ਆਪਣਾ ਸਟੱਫ ਜਿਹੜੇ ਸੂਟ ਹੋਇਆ ਕਰਨਗੇ ਇਕੱਠੇ ਦੇ ਦਿਆ ਕਰਾਂਗੇ। ਤੇ ਜੇ ਉਹ ਇੱਥੇ ਰਹਿਣਾ ਚਾਹੁੰਦੀ ਹੈ ਬੁਟੀਕ ਤੇ, ਬੁਟੀਕ ਤੇ ਵੀ ਰਹਿ ਸਕਦੀ ਹੈ, ਆਪਣੇ ਨਾਲ ਗੱਲਬਾਤ WhatsApp ਤੇ ਕਰ ਸਕਦੀ ਹੈ। ਤੇ ਜਿਹੜਾ ਆਪਣਾ ਨੰਬਰ ਦਿੱਤਾ ਹੋਇਆ, ਸ਼ੁਰੂਆਤ 'ਚ ਹੀ ਨੰਬਰ ਦਿੱਤਾ ਹੋਇਆ ਆਪਣਾ, ਜਦੋਂ ਆਪਾਂ ਵੀਡੀਓ ਲਾਈ ਹੈ ਜੀ ਸ਼ੁਰੂਆਤ 'ਚ ਨੰਬਰ ਦਿੱਤਾ ਹੋਇਆ। ਤੇ ਆਪਾਂ ਮਸ਼ੀਨੀ ਦੇ ਵਿੱਚ ਕੀਤਾ ਹੋਇਆ, ਇਹ ਵੀ ਹੈਂਡ ਵਰਕ ਦਾ ਸੂਟ ਸੀ ਜੀ, ਇਹ ਵੀ ਨੀਡਲ ਵਰਕ ਕੀਤਾ ਹੋਇਆ, ਇਹਨੂੰ ਆਪਾਂ ਮਸ਼ੀਨੀ ਵਰਕ ਦੇ ਵਿੱਚ ਤਿਆਰ ਕੀਤਾ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਹਨੂੰ ਜੇ ਆਪਾਂ ਨੀਡਲ ਵਰਕ ਦੇ ਵਿੱਚ ਵੀ ਕਰਵਾਉਣਾ ਹੋਵੇ ਤੇ ਆਪਾਂ ਨੀਡਲ ਵਰਕ ਦੇ ਵਿੱਚ ਵੀ ਕਰ ਸਕਦੇ ਹਾਂ, ਕਿਉਂਕਿ ਇਹ ਨੀਡਲ ਵਰਕ ਦਾ ਵੀ ਮਸ਼ੀਨੀ ਦਾ ਵੀ ਹੈ। ਤੇ ਨੀਡਲ ਵਰਕ ਦੀ ਤਾਂ ਕਾਰੀਗਰੀ ਹੋਰ ਬਹੁਤ ਵਧੀਆ ਹੁੰਦੀ ਹੈ, ਬਹੁਤ ਇੱਦੋਂ ਵੀ ਸਫਾਈ ਨਾਲ ਸੂਟ ਬਣਦਾ ਜੀ। ਇਹ ਆਪਾਂ ਕੀਤਾ ਸੀ ਜੀ ਖਾਦੀ ਮਸਲੀਨ ਤੇ।
ਤੇ ਜੇ ਕੋਈ ਭੈਣ ਇਹੋ ਜਿਹੀ ਹੈਗੀ ਹੈ, ਕਾਰੀਗਰੀ ਹੱਥਾਂ ਦੇ ਵਿੱਚ ਹੈਗੀ ਉਹਦੇ, ਤੇ ਸੋਹਣੇ ਸੋਹਣੇ ਸੂਟ ਨੀਡਲ ਵਰਕ ਦੇ ਕਰ ਸਕਦੀ ਹੈ, ਸਾਡੇ ਨਾਲ ਸੰਪਰਕ ਕਰ ਲੇ ਜੀ। ਤੇ ਆਪਾਂ ਐਵੇਂ ਦੀ ਲੈਣੀ ਕੋਈ ਜਿਵੇਂ ਸਿੱਖਦੀ ਹੋਵੇ, ਐਵੇਂ ਸਿੱਖਣ ਵਾਲੀ ਨਹੀਂ ਲੈਣੀ ਭੈਣ ਆਪਾਂ ਵੀ ਥੋੜ੍ਹੇ ਟਾਈਮ ਸਿੱਖੀ। ਆਪਾਂ ਤਾਂ ਵਧੀਆ ਭੈਣ ਚਾਹੀਦੀ ਆ, ਭਾਵੇਂ ਉਹਨੇ ਕੋਈ ਸਾਲ 6 ਮਹੀਨੇ ਕੋਰਸ ਕੀਤਾ ਹੋਵੇ, ਤੇ ਆਪਾਂ ਨੂੰ ਵਧੀਆ ਚਾਹੀਦੀ ਹੈ ਜੀ। ਕਈ ਵਾਰੀ ਭੈਣਾਂ ਮੋਬਾਇਲ ਦੇ ਵਿੱਚ ਵੇਖ ਕੇ ਨਾ, ਫੋਨਾਂ ਵਿੱਚ ਵੇਖ ਕੇ ਵੀ ਨੀਡਲ ਵਰਕ ਕਰ ਲੈਂਦੀਆਂ, ਬਹੁਤ ਸਫਾਈ ਨਾਲ ਕਰ ਲੈਂਦੀਆਂ, ਪਰ ਉਵੇਂ ਨਹੀਂ ਆਪਾਂ ਨੂੰ ਚਾਹੀਦੀ, ਆਪਾਂ ਨੂੰ ਵਧੀਆ ਵਾਲੀ ਚਾਹੀਦੀ ਆ। ਤੇ ਆਪਾਂ ਨੀਡਲ ਵਰਕ ਦੇ ਸੂਟ ਆ ਵੀ ਆਪਾਂ ਨੀਡਲ ਵਰਕ ਦੇ ਵਿੱਚ ਵੀ ਕੀਤਾ ਜੀ, ਮਸ਼ੀਨੀ ਵਿੱਚ ਵੀ ਕੀਤਾ। ਇਹ ਤੁਸੀਂ ਦੋਨੇ ਕਰਵਾ ਸਕਦੇ ਹੋ, ਮਸ਼ੀਨੀ 'ਚ ਵੀ ਕਰਵਾ ਸਕਦੇ ਹੋ ਤੇ ਨੀਡਲ ਵਰਕ 'ਚ ਵੀ। ਇਹ ਆਪਣੇ ਕੋਲ ਸੂਟ ਅਵੇਲੇਬਲ ਹੈ ਜੀ। ਇਹ ਮੋਰ ਪੰਖੀਆ ਕਲਰ ਜਾਂ ਲਾਈਟ ਮੋਰ ਪੰਖੀਆ ਕਲਰ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਜੀ।